ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਹੋਰ ਬਾਈ, ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਆਪਾਂ ਅੱਜ ਗੱਲ ਕਰਾਂਗੇ ਸੋਨਾਲੀਕਾ ਟਰੈਕਟਰ ਬਾਰੇ। ਸੋਨਾਲੀਕਾ ਟਰੈਕਟਰ ਕਦੋਂ ਸਥਾਪਨਾ ਹੋਈ, ਕਦੋਂ ਬਣਨੇ ਸਟਾਰਟ ਹੋਏ ਤੇ ਕਿਹੜੀ ਕਿਹੜੀ, ਮੰਨ ਲਓ ਸੋਨਾਲੀਕਾ ਨੇ ਕਿਹੜੀ ਕਿਹੜੀ ਤਕਨੀਕ 'ਚ ਆਪਣੇ ਟਰੈਕਟਰ ਜਿਹੜੇ ਲਾਂਚ ਕੀਤੇ, ਉਹਦੇ ਬਾਰੇ ਆਪਾਂ ਵਿਸਤਾਰਪੂਰਵਕ ਗੱਲ ਕਰਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਜਿਹੜੇ YouTube ਤੇ ਦੇਖਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸੋਨਾਲੀਕਾ ਟਰੈਕਟਰ ਦੀ ਸਥਾਪਨਾ ਹੋਈ ਸੀ 1969 ਦੇ ਵਿੱਚ। ਜਿਹੜੀ ਸੋਨਾਲੀਕਾ ਕੰਪਨੀ ਦੀ ਸਥਾਪਨਾ 1969 ਦੇ ਵਿੱਚ ਹੋਈ। ਇਸ ਨੂੰ ਸ੍ਰੀ ਲక్ష్ਮੀ ਦਾਸ ਮਿੱਤਲ ਜੀ ਨੇ ਇਸ ਕੰਪਨੀ ਦੀ ਜਿਹੜੀ ਸ਼ੁਰੂਆਤ ਕੀਤੀ। ਸੋਨਾਲੀਕਾ ਕੰਪਨੀ ਪਹਿਲਾਂ ਖੇਤੀਬਾੜੀ ਦੇ ਔਜ਼ਾਰ ਬਣਾਉਂਦੀ ਸੀ, ਖੇਤੀਬਾੜੀ ਦੇ ਸੰਦ ਬਣਾਉਂਦੀ ਸੀ, ਰੋਟਾਵੇਟਰ ਵਗੈਰਾ ਤਾਂ ਹੁਣ ਵੀ ਬਣਾਉਂਦੀ ਹੈ ਕੰਪਨੀ, ਹੈ ਨਾ। ਰੋਟਾਵੇਟਰ, ਸੁਪਰ ਸੀਡਰ ਅਤੇ ਮੱਕੀ ਵਾਲੀ ਜਿਹੜੀ ਮਸ਼ੀਨ ਹੈ, ਮੱਕੀ ਦਾ ਅਚਾਰ ਪਾਉਣ ਵਾਲੀ, ਉਹ ਚੀਜ਼ਾਂ ਕੰਪਨੀ ਹੁਣ ਵੀ ਬਣਾ ਰਹੀ ਹੈ। ਉਦੋਂ ਤੋਂ ਇਹ ਮੰਨ ਲਓ ਵੀ ਕੰਪਨੀ ਪਹਿਲਾਂ ਤੋਂ ਖੇਤੀਬਾੜੀ ਦੇ ਜਿਹੜੇ ਸੰਦ ਬਣਾਉਂਦੀ ਸੀ। ਸੋਨਾਲੀਕਾ ਟਰੈਕਟਰ ਦੀ ਸ਼ੁਰੂਆਤ 1995 'ਚ ਹੋਈ ਸੀ, ਜਿਹੜੀ ਕਿ ਭਾਰਤ ਦੇ ਪੰਜਾਬ ਵਿੱਚ ਸਥਿਤ ਹੈ। ਅੱਜ ਵੀ ਭਾਰਤ ਦੇ ਪੰਜਾਬ ਵਿੱਚ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਸੋਨਾਲੀਕਾ ਟਰੈਕਟਰ ਬਣਦੇ। ਭਾਰਤ ਦੀ ਬਹੁਤ ਹੀ ਵਧੀਆ ਅਤੇ ਕੁਸ਼ਲ ਕੰਪਨੀ ਹੈ, ਜਿਹੜੀ ਕਿ ਖੇਤੀਬਾੜੀ ਦੇ ਸੰਦਾਂ ਦੇ ਨਾਲ ਨਾਲ ਟਰੈਕਟਰ ਵੀ ਬਣਾਉਂਦੀ ਹੈ ਅਤੇ ਖੇਤੀਬਾੜੀ ਦੇ ਸੰਦ ਵੀ ਬਣਾਉਂਦੀ ਹੈ। ਇਹ ਕੰਪਨੀ ਭਾਰਤ ਦੇ ਤੀਸਰੇ ਨੰਬਰ 'ਤੇ ਹੈ ਜਿਹੜੀ ਸਭ ਤੋਂ ਵੱਡੇ ਅਤੇ ਵੱਧ ਟਰੈਕਟਰ ਬਣਾਉਂਦੀ ਹੈ, ਜ਼ਿਆਦਾ ਟਰੈਕਟਰ ਬਣਾਉਂਦੀ ਹੈ ਅਤੇ ਵੱਡੇ ਮੰਨ ਲਓ ਜ਼ਿਆਦਾ HP ਦੇ ਟਰੈਕਟਰ ਬਣਾਉਂਦੀ ਹੈ। ਤੀਸਰੇ ਨੰਬਰ 'ਤੇ ਆ ਸੋਨਾਲੀਕਾ ਕੰਪਨੀ। ਟਰੈਕਟਰ ਦੀ ਉਤਪਾਦਨਤਾ ਜਿਹੜੀ ਉਹ 150 ਦੇਸ਼ਾਂ ਦੇ ਵਿੱਚ ਕੀਤੀ ਜਾਂਦੀ ਹੈ। ਸੋਨਾਲੀਕਾ ਟਰੈਕਟਰ ਹੁਸ਼ਿਆਰਪੁਰ ਪੰਜਾਬ ਦੇ ਵਿੱਚ ਬਣਦੇ ਨੇ, ਜਿੱਥੇ ਮੁੱਖ ਇਹਨਾਂ ਦਾ ਦਫ਼ਤਰ ਹੈ ਨਾ, ਕੇਂਦਰਿਤ ਲਾ ਲਓ ਦਫ਼ਤਰ, ਉਹ ਹੁਸ਼ਿਆਰਪੁਰ ਦੇ ਵਿੱਚ ਹੈ। ਸੋਨਾਲੀਕਾ ਟਰੈਕਟਰ ਭਾਰਤ ਦਾ ਨੰਬਰ 1 ਬ੍ਰਾਂਡ ਬਣ ਚੁੱਕਿਆ ਇਸ ਟਾਈਮ। ਬਹੁਤ ਜ਼ਿਆਦਾ ਵਿਕਰੀ ਹੈ ਸੋਨਾਲੀਕਾ ਟਰੈਕਟਰ ਦੀ। ਸੋਨਾਲੀਕਾ ਕੰਪਨੀ 20 HP ਤੋਂ ਲੈ ਕੇ 125 HP ਤੱਕ ਦੇ ਟਰੈਕਟਰ ਆ ਜਿਹੜੇ ਉਹ ਬਣਾਉਂਦੀ ਹੈ। ਸੋਨਾਲੀਕਾ ਕੰਪਨੀ 20 HP ਤੋਂ ਲੈ ਕੇ 125 HP ਤੱਕ ਦੇ ਟਰੈਕਟਰ ਜਿਹੜੇ ਬਣਾਉਂਦੀ ਹੈ ਅਤੇ ਬਾਕੀ ਖੇਤੀਬਾੜੀ ਦੇ ਸੰਦ ਜਿਹੜੇ ਬਣਾਉਂਦੀ ਹੈ ਨਾਲ ਨਾਲ। ਜਿਵੇਂ ਇਹਨਾਂ ਨੇ ਫੋਰ ਵੀਲ 'ਚ ਵੀ ਟਰੈਕਟਰ ਲਾਂਚ ਕੀਤੇ ਨੇ। ਜਿਵੇਂ ਹੁਣ ਅੱਜ ਦੇ ਟਾਈਮ ਜਿਹੜਾ ਫੋਰ ਵੀਲ ਇਹਨਾਂ ਨੇ ਲਾਂਚ ਕੀਤਾ ਸੋਨਾਲੀਕਾ ਦਾ, ਉਹ ਟਰੈਕਟਰ ਦੀ ਬਹੁਤ ਜ਼ਿਆਦਾ ਡਿਮਾਂਡ ਆ। ਜਿਵੇਂ ਸੋਨਾਲੀਕਾ DI 55 ਹੋ ਗਿਆ, ਸੋਨਾਲੀਕਾ 750, ਸੋਨਾਲੀਕਾ 35, ਸੋਨਾਲੀਕਾ DI 60, ਇਹ ਟਰੈਕਟਰਾਂ ਦੀ ਜਿਹੜੀ ਪੰਜਾਬ ਦੇ ਵਿੱਚ ਵੀ ਅਤੇ ਪੰਜਾਬ, ਹਰਿਆਣਾ, ਰਾਜਸਥਾਨ, UP, MP ਸਾਰੇ ਕਿਤੇ ਇਹ ਟਰੈਕਟਰਾਂ ਦੀ ਜਿਹੜੀ ਮੰਗ, ਭਰਪੂਰ ਮੰਗ ਆ।
ਟਰੈਕਟਰ ਬਹੁਤ ਹੀ ਲਾਹੇਵੰਦ ਟਰੈਕਟਰ ਹੈ, ਡੀਜ਼ਲ ਖਪਤ ਘੱਟ ਹੈ, ਚੱਲਤ 'ਚ ਵਧੀਆ ਨੇ, 3 ਸਪੀਡ ਦੇ ਵਿੱਚ ਵੀ ਹੈਗੇ ਟਰੈਕਟਰ ਇਹ। ਇਹ ਟਰੈਕਟਰ ਨੂੰ ਆਪਾਂ ਆਸਾਨੀ ਨਾਲ ਚਲਾ ਸਕਦੇ ਹਾਂ। ਜਿਹੜੀ ਮੇਨ ਗੱਲ, ਇਹਦੀ ਰਿਪੇਅਰ ਬਹੁਤ ਹੀ ਸਸਤੀ ਹੈ ਇਹ ਟਰੈਕਟਰ ਦੀ। ਕੋਈ ਵੀ ਆਪਾਂ ਨੂੰ ਮੰਨ ਲਓ ਵੀ ਜਦੋਂ ਟਰੈਕਟਰ ਨੂੰ ਕੋਈ ਚੀਜ਼ ਦੀ ਲੋੜ ਪੈ ਗਈ, ਆਪਾਂ ਨੂੰ ਕੋਈ ਸਪੇਅਰ ਪਾਰਟ ਜਿਹੜਾ ਚੇਂਜ ਕਰਨਾ ਪੈ ਗਿਆ, ਉਹ ਚੀਜ਼ ਇਹਦੀ ਬਹੁਤ ਜ਼ਿਆਦਾ ਸਸਤੀ ਹੈ ਅਤੇ ਸਸਤੀ ਹੈ ਅਤੇ ਸੌਖੀ ਮਿਲ ਜਾਂਦੀ ਹੈ। ਕੰਪਨੀ ਦੇ ਵਿੱਚੋਂ ਵੀ ਮਿਲ ਜਾਂਦੀ ਆ ਅਤੇ ਬਾਹਰੋਂ ਵੀ ਆਪਾਂ ਆਸਾਨੀ ਨਾਲ ਇਸ ਨੂੰ ਲੈ ਸਕਦੇ ਹਾਂ ਅਤੇ ਇਹਦੀ ਰਿਪੇਅਰ ਸਾਰੇ ਟਰੈਕਟਰਾਂ ਨਾਲੋਂ ਸਸਤੀ ਹੈ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ। ਧੰਨਵਾਦ, ਮਿਲਾਂਗੇ ਅਗਲੀ ਵੀਡੀਓ 'ਚ। Thank you.